ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, do life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਅਸੀਂ ਆ ਜੀ ਪਹੁੰਚ ਚੁੱਕੇ ਸੀ ਚੇਤਨ ਮੁਨੀ ਬਾਬਾ ਜੀ ਦੇ ਡੇਰੇ ਤੇ ਸਾਲਾਨਾ ਬਰਸੀ ਦਾ ਦਿਨ ਮਨਾਉਣਾ ਤੇ ਪੂਰੀ ਸੰਗਤ ਸੇਵਾ ਕਰਨ ਵਾਸਤੇ ਆਈ ਹੋਈ ਆ। ਤੇ ਦੇਖੋ ਲੰਗਰ ਚੱਲਦਾ ਇੱਧਰ, ਤੇ ਅਸੀਂ ਲੱਗੇ ਸੀ ਇੱਧਰ ਸੇਵਾ ਕਰਨ। ਤੇ ਸਬਜ਼ੀ ਮੈਂ ਕਿਹਾ ਚੱਲ ਤੜਕਾ ਵਗੈਰਾ ਭੁੰਨ ਦਿੰਦੇ ਹਾਂ ਹੈ ਨਾ। ਤੇ ਮਾਸੀ ਨਾਲ ਮੈਂ, ਜੋ ਮਾਸੀ ਨੇ ਮੇਰੇ ਖੜ੍ਹੇ ਨੇ, ਇਹ ਤੜਕਾ ਲਗਾਉਂਦੇ ਨੇ, ਤੇ ਤੜਕਾ ਲਗਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਥੋੜ੍ਹੀ ਬਹੁਤੀ ਹੈਲਪ ਹੋ ਜੂ ਹੈ ਨਾ ਮਾਸੀ ਦੀ। ਤੇ ਦੇਗਾ ਧਰਿਆ ਹੋਇਆ ਸੀ ਆਪਣਾ, ਤੇ ਲਓ ਜੀ ਆਪਾਂ ਨੇ ਤੜਕਾ ਵਗੈਰਾ ਪਾ ਦਿੱਤਾ, ਲਸਣ ਵਗੈਰਾ। ਤੇ ਮਾਸੀ ਜੀ ਲੱਗੇ ਨੇ ਹੁਣ, ਕਹਿੰਦੇ ਆ ਵੀ ਜਿਹੜੀ ਆ ਬਾਲਟੀ ਦੇ ਵਿੱਚ ਪਿਆਜ਼ ਪਏ ਨੇ ਕੱਟੇ ਹੋਏ, ਇਹ ਵੀ ਪਾ ਦੇ ਹੈ ਨਾ। ਤੇ ਕਹਿੰਦੇ ਨਾਲ ਖੁਰਚਣਾ ਫੇਰਦੇ, ਤੇ ਮੈਂ ਲੱਗੀ ਪਈ ਸੀ ਤੜਕਾ ਭੁੰਨਣ ਹੈ ਨਾ। ਤੇ ਸੇਵਾ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਹੈ ਨਾ। ਤੇ ਮੈਂ ਕਿਹਾ ਚੱਲ ਐਤਕੀ ਤਿੰਨ ਦਿਨ ਆਪਣੇ ਉੱਥੇ ਹੀ ਸੇਵਾ ਕਰਾਂਗੇ ਡੇਰੇ। ਚੇਤਨ ਮੁਨੀ ਬਾਬਾ ਜੀ ਦੀ ਬਰਸੀ, ਸਾਲਾਨਾ ਬਰਸੀ ਮਨਾਉਣੀ ਆ। ਤੇ ਪੂਰੇ ਮਤਲਬ ਕਿ ਚਾਅ ਬਹੁਤ ਚੜ੍ਹਿਆ ਹੋਇਆ ਸੀ ਵੀ ਸੇਵਾ ਕਰਾਂਗੇ ਤਿੰਨ ਦਿਨ ਲਗਾਤਾਰ। ਹੁਣ ਉੱਥੇ ਸਰਦਾਰ ਜੀ ਵੀ ਆਏ ਹੋਏ ਸੀ, ਸਰਦਾਰ ਜੀ ਵੀ, ਮੰਮੀ ਸੌਰੀ ਬੀਬੀ ਤੇ ਬਾਕੀ ਹੋਰ ਸੰਗਤਾਂ ਸਾਰੀਆਂ ਸੇਵਾ ਕਰਨ ਆਏ ਸੀ। ਇੱਧਰਲੇ ਪਾਸੇ ਆਂਟੀਆਂ, ਮਾਸੀਆਂ, ਭੈਣਾਂ ਤੇ ਧਨੀਆ ਸਮਾਰਦੇ ਨੇ ਹੈ ਨਾ। ਤੇ ਇੱਧਰ ਬੀਬੀ ਖੜ੍ਹੇ ਨੇ ਵਿਚਾਲੇ, ਇੱਧਰ ਸਾਈਡ 'ਤੇ ਮਾਸੀ, ਤੇ ਅਸੀਂ ਤੜਕਾ ਵਗੈਰਾ ਭੁੰਨਦੇ ਸੀ। ਤੇ ਦੂਜੇ ਪਾਸੇ ਵੀ ਦੇਗਾ ਧਰਿਆ ਹੋਇਆ ਸੀ ਹੈ ਨਾ। ਤੇ ਲਓ ਜੀ ਧਨੀਆ ਵਗੈਰਾ ਸਮਾਰ ਦਿੱਤਾ ਸੀ ਤੇ ਹੁਣ ਲੱਗੇ ਪਏ ਸੀ ਮਿਰਚਾਂ ਕੱਟਣ ਹੈ ਨਾ। ਤੇ ਲਓ ਜੀ ਦੇਖੋ ਪੂਰਾ ਮਤਲਬ ਕਿ ਚਾਹਵਾਨ ਨਾਲ ਸੰਗਤਾਂ ਸੇਵਾ ਕਰਦੀਆਂ ਨੇ ਹੈ ਨਾ। ਤੇ ਲਓ ਜੀ ਸਾਰੀ ਤੁਹਾਡੀ ਮਤਲਬ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ ਜੋ ਜੋ ਵੀ ਅਸੀਂ ਮਤਲਬ ਕਿ ਸੇਵਾ ਕਰਾਂਗੇ। ਤੇ ਬਾਕੀ ਸਬਜ਼ੀ ਬਣਾਉਣ ਤੋਂ ਬਾਅਦ ਫਿਰ ਚੱਲੂਗੀ ਪ੍ਰਸ਼ਾਦਿਆਂ ਦੀ ਤਿਆਰੀ, ਤੇ ਆਟਾ ਵਗੈਰਾ ਗੁੰਨ ਲਾਵਾਂਗੇ। ਤੇ ਬਾਕੀ ਹੋਰ ਫਿਰ ਸੰਗਤਾਂ ਰੋਟੀ ਵਗੈਰਾ ਲਾਉਣਗੀਆਂ, ਤੇ ਮਤਲਬ ਕਿ ਮੇਰੀਆਂ ਭੈਣਾਂ, ਮਾਸੀਆਂ, ਚਾਚੀਆਂ ਸਾਰੀਆਂ ਜੋ ਵੀ ਆ। ਤੇ ਇੱਕ ਪਾਸੇ ਆਟਾ ਗੁੰਨਿਆ ਜਾਂਦਾ ਸੀ ਹੈ ਨਾ। ਤੇ ਇੱਧਰ ਸਰਦਾਰ ਜੀ ਲੱਗੇ ਪਏ ਸੀ ਲੰਗਰ ਵਰਤਾਉਣ, ਤੇ ਲੰਗਰ ਚੱਲਦਾ ਸੀ ਤੇ ਸਰਦਾਰ ਜੀ ਸੇਵਾ ਕਰਦੇ ਸੀ ਲੰਗਰ ਦੀ ਵਰਤਾਉਣ ਦੀ। ਤੇ ਬੱਚੇ ਗਏ ਹੋਏ ਸੀ ਸਕੂਲ, ਜਦੋਂ ਬੱਚੇ ਆਉਣਗੇ ਤੇ ਫਿਰ ਉਹ ਵੀ ਸੇਵਾ ਕਰਨਗੇ। ਇੱਧਰ ਗੁੰਨਿਆ ਜਾਂਦਾ ਸੀ ਆਟਾ। ਚਲੋ ਜੀ ਮੈਂ ਲੱਗੀ ਹਾਂ ਹੁਣ ਤੜਕਾ ਲਗਾਉਣ, ਤੇ ਬੀਬੀ ਖੜ੍ਹੇ ਨੇ ਲਵੇ। ਤੇ ਇੱਧਰ ਕੱਟਿਆ ਜਾਂਦਾ ਅਦਰਕ, ਤੇ ਧਨੀਆ ਸਮਾਰੀ ਜਾਂਦੇ ਨੇ, ਨਾਲੇ ਕੱਟੀ ਜਾਂਦੀਆਂ ਨੇ ਮੇਰੀਆਂ ਭੈਣਾਂ, ਬੀਬੀਆਂ ਮਿਰਚਾਂ ਹਰੀਆਂ।
ਚਲੋ ਜੀ, ਤੜਕਾ ਵਗੈਰਾ ਆਪਣਾ ਤਿਆਰ ਹੋ ਗਿਆ ਸੀ, ਫਿਰ ਸਬਜ਼ੀ ਪਾ ਦਿੱਤੀ ਸੀ ਹੈ ਨਾ। ਅਤੇ ਸਬਜ਼ੀ ਜ਼ਿਆਦਾ ਹੋਣ ਕਰਕੇ ਖੁਰਚਣਾ ਥੋੜ੍ਹਾ ਔਖਾ ਹੀ ਫਿਰਦਾ ਸੀ ਵਿੱਚ ਹੈ ਨਾ, ਦੇਗੇ ਦੇ ਵਿੱਚ। ਅਤੇ ਇਸ ਤੋਂ ਬਾਅਦ ਜੋ ਸਬਜ਼ੀ ਆਪਣੀ ਥੋੜ੍ਹੀ ਜਿਹੀ ਰਹਿ ਗਈ ਸੀ, ਉਹ ਵੀ ਪਾਉਣੀ ਸੀ ਹੈ ਨਾ, ਕਿਉਂਕਿ ਝਾਰਨੀ ਨਾਲ ਪਾਣੀ ਨਿਚੋੜ ਨਿਚੋੜ ਫੇਰ ਪਾਉਂਦੇ ਸੀ ਆਪਾਂ ਵਿੱਚ। ਅਤੇ ਇੱਧਰ ਹਾਲੇ ਸਬਜ਼ੀ ਥੋੜ੍ਹੀ ਜਿਹੀ ਇੱਧਰ ਟੱਬ 'ਚ ਪਈ ਸੀ ਪਾਉਣ ਵਾਲੀ, ਉਹ ਵੀ ਅਸੀਂ ਮੈਂ ਕਿਹਾ ਚੱਲ ਆਂਟੀ ਔਰ ਮੈਂ ਮਤਲਬ ਕਿ ਥਾਨ ਨਾਲ ਪਾ ਦੇਵਾਂਗੇ। ਚਲੋ ਜੀ, ਇੱਧਰ ਗੁਰਸਿਮਰਨ ਅਤੇ ਮਨਿੰਦਰ ਆ ਗਏ ਸੀ, ਸਬਜ਼ੀ ਨੂੰ ਤੜਕਾ ਲੱਗ ਚੁੱਕਾ ਸੀ, ਇਹ ਖਾਂਦੇ ਸੀ ਰੋਟੀ ਸਕੂਲ ਤੋਂ ਆ ਕੇ, ਫਿਰ ਕਹਿੰਦੇ ਮੰਮਾ ਰੋਟੀ ਖਾ ਕੇ ਅਸੀਂ ਕਰਾਂਗੇ ਸੇਵਾ ਹੈ ਨਾ। ਚਲੋ ਜੀ, ਆਪਣੀ ਸਬਜ਼ੀ ਵਗੈਰਾ ਬਣ ਚੁੱਕੀ ਸੀ ਅਤੇ ਫਿਰ ਅਸੀਂ ਲੱਗ ਗਏ ਸੀ ਰੋਟੀ ਪ੍ਰਸ਼ਾਦੇ ਬਣਾਉਣ। ਅਤੇ ਦੇਖੋ ਮੇਰੀਆਂ ਭੈਣਾਂ ਬੀਬੀਆਂ ਸਾਰੀਆਂ ਲੱਗੀਆਂ ਪਈਆਂ ਨੇ ਪ੍ਰਸ਼ਾਦੇ ਦੀ ਸੇਵਾ ਕਰਨ। ਅਤੇ ਮੈਨੂੰ ਵੀ ਮੈਂ ਕਿਹਾ ਚੱਲ ਜਿੰਨੀ ਕੁ ਸੇਵਾ ਮਿਲਦੀ ਆ ਉਨੀ ਕੁ ਸਹੀ ਹੈ ਨਾ। ਕਹਿੰਦੇ ਹੁੰਦੇ ਨੇ ਸੇਵਾ ਬਿਨਾਂ ਮੇਵਾ ਨਹੀਂ ਹੈ ਨਾ, ਸੇਵਾ ਨਾਲ ਹੀ ਹੈ ਸਭ ਕੁਛ ਹੈ ਨਾ। ਅਤੇ ਥੋੜ੍ਹੀ ਓ ਮਿਲੇ ਹੈ ਨਾ, ਮਤਲਬ ਕਿ ਸਭ ਨੂੰ ਮਤਲਬ ਕਿ ਸੇਵਾ ਚਾਹੇ ਥੋੜ੍ਹੀ ਓ ਮਿਲੇ, ਪਰ ਕਰੋ ਸ਼ਰਧਾ ਨਾਲ ਸੇਵਾ ਹੈ ਨਾ। ਚਲੋ ਜੀ, ਇੱਧਰ ਚੱਲਦੇ ਨੇ ਹੁਣ ਪ੍ਰਸ਼ਾਦਿਆਂ ਦੀ ਤਿਆਰੀ ਅਤੇ ਪ੍ਰਸ਼ਾਦੇ ਲੱਗੇ ਨੇ ਮੇਰੀਆਂ ਭੈਣਾਂ ਲਾਉਣ। ਅਤੇ ਬਾਕੀ ਦੂਜੇ ਪਾਸੇ ਪ੍ਰਸ਼ਾਦੇ ਬਣ ਚੁੱਕੇ ਸੀ ਜੀ। ਅਤੇ ਫਿਰ ਇਸ ਤੋਂ ਬਾਅਦ ਮਤਲਬ ਕਿ ਥੋੜ੍ਹੇ ਜਿਹੇ ਰਹਿੰਦੇ ਸੀ ਹੈ ਨਾ, ਫਿਰ ਅਸੀਂ ਕਿਹਾ ਵੀ ਚੱਲ ਹੁਣ ਆਪਾਂ ਪ੍ਰਸ਼ਾਦੇ ਛਕ ਲੈਂਦੇ ਹਾਂ ਹੈ ਨਾ। ਅਤੇ ਅਸੀਂ ਇੱਧਰ ਬੈਠੇ ਸੀ ਲਾਈਨ ਦੇ ਵਿੱਚ, ਪ੍ਰਸ਼ਾਦੇ ਛਕੀ ਜਾਂਦੇ ਸੀ ਬੈਠੇ। ਅਤੇ ਦੇਖੋ ਬਹੁ ਮਤਲਬ ਕਿ ਛੋਟੇ ਛੋਟੇ ਬੱਚੇ ਵੀ ਹੈ ਨਾ ਲੰਗਰ ਵਰਤਾਉਂਦੇ ਸੀ, ਅਤੇ ਮੈਂ ਵੀ ਬੈਠੀ ਸੀ ਇੱਥੇ ਲੰਗਰ ਛਕਣ ਵਾਸਤੇ ਹੈ ਨਾ। ਦੇਖੋ ਸਾਰੀ ਸੰਗਤ ਨਾਲ ਬਹਿ ਕੇ ਹੈ ਨਾ, ਮਤਲਬ ਕਿ ਜਦੋਂ ਆਪਾਂ ਲੰਗਰ ਛਕਦੇ ਹਾਂ ਹੈ ਨਾ, ਤਾਂ ਰੱਜ ਜਾ ਜਾਂਦਾ ਹੈ ਨਾ।
ਤੇ ਲੋ ਜੀ, ਇਸ ਤੋਂ ਬਾਅਦ ਸ਼ਾਮ ਨੂੰ ਚੱਲੂਗਾ ਕੀਰਤਨ ਤੇ ਤੁਹਾਡੇ ਨਾਲ ਕੀਰਤਨ ਦੀ ਵੀਡੀਓ ਵੀ ਸ਼ੇਅਰ ਕਰਾਂਗੇ। ਕੀਰਤਨ ਹੋ ਗਿਆ, ਹੋ ਚੁੱਕਾ ਸੀ ਤੇ ਹੁਣ ਚੱਲਦੇ ਹਾਂ ਆਪਾਂ ਘਰ, ਹਨਾ। ਤੇ ਤੁਹਾਨੂੰ ਇੱਕ ਵਾਰ ਅੰਦਰਲਾ ਮਤਲਬ ਕਿ ਲੜੀਆਂ ਵਗੈਰਾ ਲੱਗੀਆਂ ਹੋਈਆਂ ਦਿਖਾ ਦਿੰਦੇ, ਅੰਦਰ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ ਲੜੀਆਂ ਦੀ, ਹਨਾ। ਤੇ ਬਾਹਰਲੇ ਪਾਸੇ ਤੁਸੀਂ ਦੇਖ ਚੁੱਕੇ ਹੋ ਤੇ ਅੰਦਰਲੇ ਪਾਸੇ ਦੇਖੋ, ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ। ਤੇ ਦੇਖੋ ਸਾਰੇ ਬਹੁਤ ਵਧੀਆ, ਮਤਲਬ ਕਿ ਐਨ ਵਧੀਆ ਲੜੀਆਂ ਲਗਾਈਆਂ ਹੋਈਆਂ ਨੇ, ਦੇਖਣ ਨੂੰ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ ਲੜੀਆਂ ਲੱਗੀਆਂ ਹੋਈਆਂ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਜੋ ਵੀ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਵੀ ਕਰਨਾ, ਸਬਸਕ੍ਰਾਈਬ ਵੀ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਲੈ ਕੇ ਆਵਾਂਗੇ ਕੱਲ੍ਹ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।